ਸਹਿਤ ਗਾਵੇ, ਕਹਿਤ ਸੇਵਾਨੰਦ ਮਨਨ ਚਿਤ ਹਰਿ ਹਰ, ਮਨ ਵਾਂਛਿਤ ਫਲ ਪਾਵੇ। ਹਰਿ ਓਮ। ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਪਟਿਆਲਾ ਵਿਖੇ ਪੰਜਾਬ ਦੇ ਸਕੱਤਰ ਹੋਣ ਦੇ ਨਾਤੇ ਔਰ ਇੱਕ ਬ੍ਰਾਹਮਣ ਹੋਣ ਦੇ ਨਾਤੇ ਮੈਂ ਥੋੜ੍ਹੀ ਜਿਹੀ ਸੰਗਤ ਨੂੰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਜੋ ਮਾਤਾ ਕਾਲੀ ਮਾਤਾ ਦੇ ਮੰਦਰ ਸ਼ਰਾਬ ਹੈ, ਉਹ ਝਾੜਨ ਵਾਸਤੇ ਵਿਸ਼ੇਸ਼ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ਰਾਬ ਦੀ ਥਾਂ ਚੁੰਨਰੀ, ਸ਼ਿੰਗਾਰ ਦਾ ਸਮਾਨ, ਪ੍ਰਸ਼ਾਦ ਔਰ ਭੋਗ ਵਗੈਰਾ ਲਿਜਾ ਕੇ ਤੁਸੀਂ ਉਹ ਚੜ੍ਹਾ ਸਕਦੇ ਹੋ, ਕਿਉਂਕਿ ਸੱਜਣੋ ਉਧਰੋਂ ਨਰਾਤੇ ਚੱਲਦੇ ਹੁੰਦੇ ਨੇ। ਨਰਾਤੇ ਦੋ ਵਾਰ ਨਰਾਤੇ ਹੁੰਦੇ ਨੇ, ਦੋ ਵਾਰ ਗੁਪਤ ਨਰਾਤੇ ਹੁੰਦੇ ਨੇਗੇ। ਆਪਾਂ ਨੂੰ ਇੱਥੋਂ ਦੱਸ ਦਿੰਦਾ ਕੋਈ ਨਾ ਕੋਈ ਵੀ ਜਾ ਕੇ ਸ਼ਰਾਬ ਚੜ੍ਹਾ ਦਿਓ ਜੀ, ਪਰ ਆਪਾਂ ਵਿਧੀ ਵਿਧਾਨ ਨਹੀਂ ਚੰਗੀ ਤਰ੍ਹਾਂ ਪੁੱਛਦੇ। ਉਧਰੋਂ ਨਰਾਤੇ ਚੱਲ ਰਹੇ ਹੁੰਦੇ ਨੇ, ਉਧਰੋਂ ਆਪਾਂ ਜਾ ਕੇ ਸ਼ਰਾਬ ਚੜ੍ਹਾ ਦਿੰਦੇ ਹਾਂ। ਮਾਤਾ ਦਾ ਵਰਤ ਹੁੰਦਾ ਹੈ, ਉਹ ਚੰਗਿਆਈ ਦੀ ਥਾਂ ਬੁਰਾਈ ਹੋ ਜਾਂਦੀ ਹੈ। ਇਸ ਲਈ ਸ਼ਰਾਬ ਦੀ ਥਾਂ ਬੇਨਤੀ ਕਰਦਾ, ਕਿਉਂਕਿ ਸੱਜਣੋ ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਪਟਿਆਲਾ ਵਿਖੇ ਪੰਜਾਬ ਦੇ ਸਕੱਤਰ ਹੋਣ ਦੇ ਨਾਤੇ ਔਰ ਇੱਕ ਬ੍ਰਾਹਮਣ ਹੋਣ ਦੇ ਨਾਤੇ ਮੈਂ ਥੋੜ੍ਹੀ ਜਿਹੀ ਸੰਗਤ ਨੂੰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਜੋ ਮਾਤਾ ਕਾਲੀ ਮਾਤਾ ਦੇ ਮੰਦਰ ਸ਼ਰਾਬ ਹੈ, ਉਹ ਝਾੜਨ ਵਾਸਤੇ ਵਿਸ਼ੇਸ਼ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ਰਾਬ ਦੀ ਥਾਂ ਚੁੰਨਰੀ, ਸ਼ਿੰਗਾਰ ਦਾ ਸਮਾਨ, ਪ੍ਰਸ਼ਾਦ ਔਰ ਭੋਗ ਵਗੈਰਾ ਲਿਜਾ ਕੇ ਤੁਸੀਂ ਉਹ ਚੜ੍ਹਾ ਸਕਦੇ ਹੋ, ਕਿਉਂਕਿ ਸੱਜਣੋ ਉਧਰੋਂ ਨਰਾਤੇ ਚੱਲਦੇ ਹੁੰਦੇ ਨੇ। ਨਰਾਤੇ ਦੋ ਵਾਰ ਨਰਾਤੇ ਹੁੰਦੇ ਨੇ, ਦੋ ਵਾਰ ਗੁਪਤ ਨਰਾਤੇ ਹੁੰਦੇ ਨੇਗੇ। ਆਪਾਂ ਨੂੰ ਇੱਥੋਂ ਦੱਸ ਦਿੰਦਾ ਕੋਈ ਨਾ ਕੋਈ ਵੀ ਜਾ ਕੇ ਸ਼ਰਾਬ ਚੜ੍ਹਾ ਦਿਓ ਜੀ, ਪਰ ਆਪਾਂ ਵਿਧੀ ਵਿਧਾਨ ਨਹੀਂ ਚੰਗੀ ਤਰ੍ਹਾਂ ਪੁੱਛਦੇ। ਉਧਰੋਂ ਨਰਾਤੇ ਚੱਲ ਰਹੇ ਹੁੰਦੇ ਨੇ, ਉਧਰੋਂ ਆਪਾਂ ਜਾ ਕੇ ਸ਼ਰਾਬ ਚੜ੍ਹਾ ਦਿੰਦੇ ਹਾਂ। ਮਾਤਾ ਦਾ ਵਰਤ ਹੁੰਦਾ ਹੈ, ਉਹ ਚੰਗਿਆਈ ਦੀ ਥਾਂ ਬੁਰਾਈ ਹੋ ਜਾਂਦੀ ਹੈ। ਇਸ ਲਈ ਸ਼ਰਾਬ ਦੀ ਥਾਂ।